ਤੇ ਉਧਰ ਹੀ ਅੱਜ ਤੋਂ ਪੰਜਾਬ ਦੇ ਵਿੱਚ ਹੋਰ ਕੜਾਕੇ ਦੀ ਠੰਡ ਪਵੇਗੀ। ਜੀ ਹਾਂ, ਪੰਜਾਬ ਦੇ ਵਿੱਚ ਪਹਿਲਾਂ ਹੀ ਕਾਫੀ ਜ਼ਿਆਦਾ ਠੰਡ ਪੈ ਰਹੀ ਹੈ ਤੇ ਅਜੇ ਹੋਰ ਠੰਡ ਹੁਣ ਅੱਜ ਤੋਂ ਪੰਜਾਬ ਦੇ ਵਿੱਚ ਪਵੇਗੀ। ਸੂਬੇ ਭਰ ਦੇ ਵਿੱਚ ਉਨੱਤੀ ਦਸੰਬਰ ਤੱਕ ਸੰਘਣੀ ਧੁੰਦ ਛਾਈ ਰਹੇਗੀ। ਅੱਜ ਵੀ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ। ਸੜਕਾਂ ਦੇ ਉੱਪਰ ਵਾਹਨਾਂ ਦੀ ਰਫ਼ਤਾਰ ਕਾਫੀ ਜ਼ਿਆਦਾ ਥੰਮ ਚੁੱਕੀ ਹੈ, ਰਫ਼ਤਾਰ ਕਾਫੀ ਜ਼ਿਆਦਾ ਘਟ ਚੁੱਕੀ ਹੈ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਤੇਜ਼ ਸਫ਼ਰ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੈ। ਮੌਸਮ ਵਿਭਾਗ ਦੇ ਵੱਲੋਂ ਧੁੰਦ ਦਾ ਯੈਲੋ ਅਲਰਟ ਉਨੱਤੀ ਦਸੰਬਰ ਤੱਕ ਜਾਰੀ ਕੀਤਾ ਗਿਆ ਤੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਗੁਰਦਾਸਪੁਰ ਸਭ ਤੋਂ ਘੱਟ ਤਾਪਮਾਨ ਜਿਹੜਾ ਦਰਜ ਕੀਤਾ ਗਿਆ, ਪੰਜ ਡਿਗਰੀ ਤਾਪਮਾਨ ਗੁਰਦਾਸਪੁਰ ਦੇ ਵਿੱਚ ਦਰਜ ਕੀਤਾ ਗਿਆ, ਜੋ ਕਿ ਪੂਰੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਘੱਟ ਸੀਗਾ। ਤਾਂ ਸਭ ਤੋਂ ਠੰਡਾ ਗੁਰਦਾਸਪੁਰ ਰਿਹਾ ਤੇ ਅੱਜ ਤੋਂ ਪੰਜਾਬ ਦੇ ਵਿੱਚ ਹੋਰ ਕੜਾਕੇ ਦੀ ਠੰਡ ਪਵੇਗੀ, ਹੋਰ ਠਾਰੇਗੀ ਅੱਜ ਤੋਂ ਠੰਡ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਸੂਬੇ ਭਰ ਦੇ ਵਿੱਚ ਉਨੱਤੀ ਦਸੰਬਰ ਤੱਕ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਤੇ ਯਾਨੀ ਕਿ ਹੁਣ ਲੋਕਾਂ ਨੂੰ ਹੋਰ ਇਹ ਠੰਡ ਠਾਰੇਗੀ।
ਸਰ, ਪੋਹ ਦਾ ਮਹੀਨਾ ਚੱਲ ਰਿਹਾ ਧੁੰਦ ਦੇ ਹਾਲਾਤ ਬਹੁਤ ਮਾੜੇ ਹਨ, ਬੜੇ ਹੀ ਟ੍ਰੈਫਿਕ ਬਹੁਤ ਹੈਗੀ ਆ ਤੇ ਧੁੰਦ ਦੇ ਵਿੱਚ ਹੋਰ ਵੀ ਮੁਸ਼ਕਲ ਹੋ ਰਿਹਾ ਤੇ ਬੜਾ ਹੀ ਮੁਸ਼ਕਲ ਹੈ ਜਿੱਦਾਂ ਕਿ ਧੁੰਦ ਦੇ ਕਾਰਨ ਹੈ ਸਰ।
ਜੀ, ਜੀ।
ਹਾਂ,
ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੇਜ਼ ਗੱਡੀਆਂ ਵਗੈਰਾ?
ਮੈਂ ਸਰ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬਿਨਾਂ ਕੰਮ ਤੋਂ ਨਜਾਇਜ਼ ਗੱਡੀ ਨਾ ਤੁਸੀਂ ਕੱਢੋ ਤੇ ਟਾਈਮ ਦੇਖ ਕੇ ਚੱਲੋ। ਜੇ ਮਾੜੀ ਮੋਟੀ ਕਿਤੇ ਵ- ਵ- ਧੁੱਪ ਧੱਪ ਲੱਗੀ ਹੋਈ ਹੈ ਤਾਂ ਤੁਸੀਂ ਗੱਡੀ ਕੱਢੋ, ਵਰਨਾ ਗੱਡੀ ਤੁਸੀਂ ਨਾ ਕੱਢੋ ਧੁੰਦ ਦੇ ਵਿੱਚ।
ਇਹ ਜਿਹੜੀ ਫਸਲਾਂ ਵਾਸਤੇ ਧੁੰਦ ਲਾਹੇਵੰਦ ਹੈ ਜਾਂ
ਇਹ ਹੈ, ਕਣਕਾਂ ਵਾਸਤੇ ਬਹੁਤ ਹੀ ਲਾਹੇਵੰਦ ਸਾਡੇ, ਫਸਲਾਂ ਵਾਸਤੇ ਚੰਗੀ ਹੈ।
ਕੋਹਰਾ ਜਿਸ ਤਰ੍ਹਾਂ ਪੈ ਰਿਹਾ ਉਸ ਤਰ੍ਹਾਂ?
ਕੋਹਰਾ ਵੀ ਠੀਕ ਹੈ ਕਣਕਾਂ ਵਾਸਤੇ ਸਰ। ਹਾਂਜੀ, ਕੋਹਰਾ ਵੀ ਠੀਕ ਹੈ। ਬਾਕੀ ਮੈਂ ਤਾਂ ਇਹੀ ਕਹਾਂਗਾ ਜੀ, ਤੁਸੀਂ ਨਜਾਇਜ਼ ਬਿਨਾਂ ਮਤਲਬ ਤੋਂ ਗੱਡੀ ਨਾ ਕੱਢੋ, ਬਾਹਰ ਨਾ ਨਿਕਲੋ ਸੜਕਾਂ ਤੇ, ਧੁੰਦ ਬਹੁਤ ਹੈਗੀ, ਐਕਸੀਡੈਂਟ ਬਹੁਤ ਹੋਣ ਦੇ ਚਾਂਸ ਨੇ ਹਨ।
ਧੁੰਦ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਗਾਹਕੀ ਤੇ ਕਿੰਨਾ ਕੁ ਅਸਰ ਆ ਔਰ ਲੋਕ ਜਿਹੜੇ ਆਉਣ ਜਾਣ ਵਾਲੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ?
ਦੇਖੋ ਜੀ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਜਿਹੜੇ ਵਾਹਨ ਨੇ ਉਹ ਇੱਕ ਦੂਜੇ ਵੱਜਦੇ ਪਏ ਨੇ।
ਜੀ।
ਠੀਕ ਹੈ, ਜਿਹੜੀ ਦੁਕਾਨਦਾਰੀ ਤੇ ਬਹੁਤ ਅਸਰ ਪੈ ਰਿਹਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹਦੇ ਹੋ?
ਲੋਕਾਂ ਅਪੀਲ ਕਰਨੇ ਜਾਂਦੇ ਵੀ ਵੈਨ ਹੌਲੀ ਚਲਾਉਣ, ਮੋਟਰਸਾਈਕਲ ਰਸਤਾ ਜਾਣ, ਐਕਸੀਡੈਂਟ ਬਹੁਤ ਹੋ
ਕਿੰਨਾ ਕੁ ਧੁੰਦ ਦਾ ਪ੍ਰਕੋਪ ਹੈਗਾ?
ਬਹੁਤ ਜ਼ਿਆਦਾ ਹੋ ਰਿਹਾ ਜੀ, ਦਿਖਾਈ ਨਹੀਂ ਦਿੰਦਾ ਪਿਆ ਕੁਝ। ਸਾਢੇ ਪੰਜ ਛੇ ਵਜੇ ਲੋਕੀ ਘਰ ਚੱਲ ਜਾਂਦੇ ਆ।
ਪਰੇਸ਼ਾਨੀ ਆ ਜੀ ਸਾਨੂੰ ਇੱਕ ਤਾਂ ਜਿਹੜੇ ਬੰਦੇ ਰੋਡ ਦੇ ਵਿੱਚ ਧੁੰਦ ਦੇ ਵਿੱਚ ਜਾਂ ਚੱਲਦੇ ਆ, ਲਾਈਟ ਨਹੀਂ ਗੱਡੀ ਦੀ ਜਗਾਉਂਦੇ, ਉਹਨਾਂ ਨੂੰ ਲਾਈਟ ਜਗਾਉਣੀ ਚਾਹੀਦੀ ਆ ਔਰ ਇੰਡੀਕੇਟਰ ਚਲਾਉਣੇ ਚਾਹੀਦੇ ਆ ਤੇ ਉਹਦੇ ਨਾਲ ਸਾਰਿਆਂ ਦੀ ਸੇਫਟੀ, ਆਪਦੀ ਵੀ ਤੇ ਦੂਜੇ ਬੰਦਿਆਂ ਦੀ ਸੇਫਟੀ ਹੁੰਦੀ ਹੈ। ਇਸ ਕਰਕੇ ਧੁੰਦ ਦੇ ਵਿੱਚ ਸਲੋ ਚੱਲੋ ਤੇ ਸੇਫਟੀ ਨਾਲ ਆਪਣਾ ਜ਼ਿੰਦਗੀ ਬਚਾਓ। ਧੁੰਦ ਬਹੁਤ ਖਤਰਨਾਕ ਚੀਜ਼ ਹੈ।
ਤੁਹਾਨੂੰ ਪਤਾ ਜੀ, ਇੱਕ ਤਾਂ ਸੜਕ ਤੇ ਉਹ ਚਾਹੀਦੀ ਚਿੱਟੀਆਂ ਚਿੱਟੀ ਲਾਈਨ ਚਾਹੀਦੀ ਸੜਕ ਤੇ ਜੀ। ਉਹ ਵਿੱਚ ਗੱਡੀ ਆਰਾਮ ਨਾਲ ਚਲਾਉਣੀ ਚਾਹੀਦੀ ਹੈ। ਧੁੰਦ, ਤੁਹਾਨੂੰ ਪਤਾ, ਧੁੰਦ ਦੇ ਵਿੱਚ ਤੇਜ਼ ਚੱਲਣਾ, ਓਵਰ ਸਪੀਡ ਚੱਲਣਾ ਗਲਤ ਹੈ, ਬਹੁਤ ਪਰੇਸ਼ਾਨੀ ਹੈ। ਧੁੰਦ ਦੀ ਗੱਡੀ ਆਰਾਮ ਨਾਲ ਚਲਾਉਣੀ ਚਾਹੀਦੀ ਹੈ, ਹੌਲੀ ਚਲਾਉਣੀ ਚਾਹੀਦੀ ਹੈ। ਆਲਾ ਦੁਆਲਾ ਦੇਖ ਕੇ ਨਜ਼ਰ ਸਿੱਧੀ ਰੱਖਣੀ ਚਾਹੀਦੀ ਹੈ। ਬਾਕੀ ਹੋਰ ਪੂਰਾ ਧਿਆਨ ਰੱਖਣਾ ਚਾਹੀਦਾ ਡਰਾਈਵਿੰਗ ਦੇ।
ਧੁੰਦ ਬਹੁਤ ਹੀ ਜ਼ਿਆਦਾ ਹੈ, ਜ਼ੀਰੋ ਵਿਜ਼ੀਬਿਲਟੀ ਲੱਗ ਰਹੀ ਹੈ, ਬਿਲਕੁਲ ਕੁਝ ਦਿਖਾਈ ਨਹੀਂ ਦੇ ਰਿਹਾ। ਆਸੇ ਪਾਸੇ ਸਾਈਡਾਂ 'ਤੇ ਜੋ ਨਿਸ਼ਾਨ ਲੱਗੇ ਹੋਏ ਹੁੰਦੇ, ਉਹ ਵੀ ਦਿਖਾਈ ਨਹੀਂ ਦੇ ਰਹੇ ਹੈ, ਬਿਲਕੁਲ ਹੀ ਦਿਖਾਈ ਨਹੀਂ ਦੇ ਰਿਹਾ ਅੱਜ। ਇਹ ਬਹੁਤ ਹੀ ਅੱਜ ਔਖਾ ਜਿਹਾ ਲੱਗ ਰਿਹਾ ਟਾਈਮ। ਉਹ ਲੋਕਾਂ ਨੂੰ ਹੈ ਕਿ ਆਪਣੇ ਇੰਡੀਕੇਟਰ ਜੋ ਹੈ ਉਹ ਲਗਾ ਕੇ ਰੱਖਣ, ਕਿਉਂਕਿ ਵਿਜ਼ੀਬਿਲਟੀ ਦਿਖ ਨਹੀਂ ਰਿਹਾ। ਆਪਣੀ ਲਾਈਟਾਂ ਜਗਾ ਕੇ ਰੱਖਣ ਜਿਹੜੀਆਂ ਇਹ।